ਸਰਪੰਚ ਦੀ ਸੱਸ ਤੇ ਮਨਰੇਗਾ 'ਚ ਦਿਹਾੜੀ, ਕੰਮ ਕਿੱਧਰੇ ਤੇ ਪੈਸੇ ਕਿੱਧਰੋਂ। ਮਲੇਰਕੋਟਲਾ ਦੇ ਪਿੰਡ ਮੋਹਰਾਣਾ ਦੀ ਸਰਪੰਚ, ਜਿਸ ਦੀ ਮਨਰੇਗਾ ਵਿੱਚ ਦਿਹਾੜੀ ਲੱਗਦੀ ਸੀ, ਪਰ ਦੱਸ ਦਈਏ ਕਿ ਉਹ ਪ੍ਰਾਈਵੇਟ ਕੰਮ ਵੀ ਕਰਦੀ ਸੀ, ਪਰ ਕੰਮ ਦੇ ਪੈਸੇ ਦੋਵੇਂ ਪਾਸੋਂ ਲੈਂਦੀ ਸੀ। ਸਰਪੰਚ ਸਮੇਤ ਮਹਿਕਮੇ ਦੇ ਅਧਿਕਾਰੀਆਂ ਨਾਲ ਮਿਲੀ ਭੁਗਤ ਕਰਕੇ ਲੰਮੇ ਸਮੇਂ ਤੋਂ ਕਰਦੀ ਆ ਰਹੀ ਸੀ ਅਜਿਹੇ ਕਾਰਨਾਮੇ। ਪਹਿਲਾਂ ਵੀ ਇਹ ਸਰਪੰਚ ਆਪਣੇ ਅਨੋਖੇ ਕਾਰਨਾਮਿਆਂ ਕਾਰਨ ਹਮੇਸ਼ਾ ਹੀ ਵਿਵਾਦਾਂ ਵਿੱਚ ਘਿਰੀ ਰਹੀ ਹੈ। ਇਸ ਦੇ ਚੱਲਦਿਆਂ ਕੁਝ ਮਹੀਨੇ ਸਸਪੈਂਡ ਵੀ ਰਹੀ ਅਤੇ ਸਿਆਸੀ ਪਹੁੰਚ ਅਤੇ ਮਹਿਕਮੇ ਨਾਲ ਮਿਲੀ ਭੁਗਤ ਕਰਕੇ ਦੁਬਾਰਾ ਬਹਾਲ ਹੋਈ ਹੈ ਅਤੇ ਬਹਾਲ ਹੁੰਦਿਆਂ ਹੀ ਹੁਣ ਆਪਣੀ ਸੱਸ ਦੀਆਂ ਦਿਹਾੜੀਆਂ ਮਨਰੇਗਾ ਵਿੱਚ ਲਗਾ ਰਹੀ ਹੈ, ਜੋ ਕੰਮ ਤੇ ਨਹੀਂ ਜਾਂਦੀ, ਜਿਸ ਦਾ ਪੰਚਾਇਤੀ ਮੈਂਬਰਾਂ ਅਤੇ ਹੋਰ ਪਿੰਡ ਵਾਸੀਆਂ ਨੇ ਵਿਰੋਧ ਕੀਤਾ।
27 ਨੰਬਰ ਹੈ।
ਹਾਂ, 27 27 ਆ, 7 ਆ ਇੱਧਰ, 7 ਆ। ਇਸ ਟਾਈਮ ਕਿੱਥੇ ਦੱਸ ਰਹੇ ਹੋ ਤੁਸੀਂ ਗਏ ਹੋਏ ਨੇ?
ਵਾਸ਼ਰੂਮ ਗਏ ਸੀ ਅੰਕਲ ਜੀ, ਉੱਦਾਂ ਕੰਮ ਗਏ ਨੇ। ਬਾਅਦ ਚ ਕਹਿੰਦੇ ਮੈਂ ਇੱਧਰ ਦੀ ਲੰਘਣਾ, ਮੈਂ ਕਿਹਾ ਚੱਲ ਜੀ।
ਕੰਮ ਗਏ ਨੇ ਜਾਂ ਵਾਸ਼ਰੂਮ ਗਏ ਨੇ?
ਵਾਸ਼ਰੂਮ ਜਾ ਕੇ ਕਹਿੰਦੇ ਸੀ ਮੈਂ ਇੱਧਰ ਦੀ ਲੰਘ ਜਾਂਦੀ ਹਾਂ ਜੀ। ਘਰ ਗਏ ਨੇ।
ਨਹੀਂ, ਘਰੇ ਜਾਣਾ ਅਲਾਊਡ ਹੈ?
ਅਲਾਊਡ ਤਾਂ ਹੈ ਨਹੀਂ ਜੀ, ਉਹਨਾਂ ਨੂੰ ਕੰਮ ਸੀ।
ਹਾਂ, ਨਹੀਂ ਫਿਰ ਹਾਜ਼ਰੀ ਲਵਾ ਕੇ ਕੰਮ ਤੇ ਜਾ ਸਕਦਾ ਕੋਈ?
ਨਹੀਂ ਨਹੀਂ ਜੀ, ਇਹ ਤਾਂ ਨਹੀਂ ਜਾ ਨਹੀਂ ਸਕਦੇ ਜੀ।
ਹੈ। ਫਿਰ ਉਹ ਕਿਵੇਂ ਗਏ ਹੋਏ ਆ?
ਪੁੱਛ ਕੇ ਗਏ ਸੀ ਜੀ, ਉਹਨਾਂ ਨੂੰ ਕੰਮ ਸੀ ਜੀ।
ਮੈਨੂੰ ਤਾਂ ਐ ਪਤਾ ਲੱਗਿਆ ਵੀ ਉਹ ਕਿਸੇ ਦੇ ਕੰਮ ਕਰਨ ਜਾਂਦੇ ਆ। ਪਹਿਲਾਂ ਵਿਆਹ ਸੀਗਾ, ਉਹ ਵੀ ਉਧਰ ਹਾਜ਼ਰੀ।
ਕਹਿ ਕੇ ਗਏ ਸੀ ਸਰ, ਮੈਨੂੰ ਤਾਂ ਨਹੀਂ ਕਹਿੰਦੇ ਸੀ ਮੈਨੂੰ ਕੋਈ ਜ਼ਰੂਰੀ ਕੰਮ ਆ।
ਠੀਕ ਹੈ।
ਹਾਂਜੀ।
ਨਿਕਲਿਓ, ਮੈਂ ਸੁਨੇਹਾ ਭੇਜਿਆ ਸੀਗਾ ਵੀ ਭਾਈ ਇੱਥੇ ਮਾਤਾ ਕੰਮ ਕਰਦੇ, ਉਹਨਾਂ ਨੇ ਕਿਹਾ ਵੀ ਕੰਮ ਕਰਦੇ ਨੇ ਉੱਪਰ।
ਨਹੀਂ ਨਹੀਂ, ਮੈਂ ਤਾਂ ਚਾਹ ਪੀ ਕੇ ਮੁੜ ਆਈ ਬਸ।
ਨਹੀਂ, ਉਹਨਾਂ ਨੇ ਮੈਨੂੰ ਆਪ ਕਿਹਾ ਵੀ ਉੱਪਰ ਕੰਮ ਕਰਦੇ ਨੇ, ਤੁਸੀਂ ਮੇਰੇ ਕੋਲ ਦੀ ਲਖੇ ਹੋ। ਤੁਸੀਂ ਐਵੇਂ ਨਹੀਂ, ਜਦੋਂ ਉਹਨਾਂ ਨੇ ਕਿਹਾ ਵੀ ਬਾਹਰ ਭਾਈ ਕੋਈ ਉਡੀਕਦਾ ਹੈ, ਤੁਸੀਂ ਮੇਰੇ ਕੋਲ ਦੀ ਲੱਖ ਕੇ ਉਰੇ ਆ ਗਏ।
ਫਿਰ ਵੀਰ ਜੀ ਮੈਨੂੰ ਪਤਾ ਨਹੀਂ ਸੀ ਨਾ ਵੀ ਤੁਸੀਂ ਬੁਲਾਉਂਦੇ ਹੋ।
ਨਹੀਂ ਭਾਈ, ਇਹ ਅਲਾਊਡ ਹੈ ਵੀ ਤੁਸੀਂ ਉਹ ਮਤਲਬ ਇੱਥੋਂ ਕਿਸੇ ਦੇ ਘਰੇ ਚਲੇ ਜਾਓ? ਇਹ ਦੱਸੋ ਭਾਈ। ਵੇਟਰ ਭਾਈ ਤੂੰ ਦੱਸ।
ਛੁੱਟੀ ਉਹ ਲੈ ਕੇ ਗਈ ਸੀ ਜੀ ਮਾੜੀ ਜੀ ਬਸ।
ਨਹੀਂ ਕਰੀ ਐ ਛੁੱਟੀ ਦਿੱਤੀ ਜਾ ਸਕਦੀ ਹੈ?
ਕੋਈ ਨਾ।
ਤੁਸੀਂ ਤਾਂ ਪਹਿਲਾਂ ਵੀ ਇੱਕ ਵਿਆਹ ਭੁਗਤਾ ਲਿਆ।
ਨਹੀਂ।
ਵਿਆਹ ਗਏ ਹੋ ਜੀ, ਵਿਆਹ ਤੇ ਸਬੂਤ ਨੇ ਸਾਡੇ ਕੋਲੇ। ਇੱਕ ਵਿਆਹ ਭੁਗਤਾਇਆ, ਅੱਜ ਫੁੱਲਾਂ ਦਾ ਭੁਗਤਾਉਣ ਚਲੇ ਗਏ ਤੁਸੀਂ।
ਫੁੱਲਾਂ ਤੇ ਜੀ ਮੈਂ ਉੱਥੇ ਸਾਰੀ ਦਿਹਾੜੀ ਨਹੀਂ ਸੀ ਰਹਿਣਾ, ਮੈਂ ਤਾਂ ਮਾੜਾ ਜਿਹਾ ਬਸ ਗੇੜਾ ਹੀ ਦੇਣ ਗਈ।
ਨਹੀਂ, ਐ ਤਾਂ ਚਲੋ ਕੋਈ ਵੀ ਕਹੂਗਾ ਜੀ ਭਾਈ ਕੱਲ ਨੂੰ ਗੇੜਾ ਦੇਣਾ। ਕੀ ਨਾਮ ਹੈ ਸਰ ਤੁਹਾਡਾ?
ਮੇਰਾ ਸਰ ਰਵਿੰਦਰ ਸਿੰਘ, ਮੈਂ ਪੰਚਾਇਤ ਦਾ ਮੈਂਬਰ ਹਾਂ ਮੌਜੂਦਾ।
ਇਹ ਕੀ ਮਸਲਾ ਹੈ ਜੀ ਪੂਰਾ ਜਿਹੜਾ ਮਤਲਬ ਮੋਹਰਾਣੇ ਹੋਇਆ ਹੈ, ਸਰਪੰਚ ਦੀ ਜਿਹੜੀ ਮਾਤਾ ਜਸਪਾਲ ਕੌਰ, ਉਹਦੇ ਵੱਲੋਂ ਨਰੇਗਾ 'ਚ ਦਿਹਾੜੀਆਂ ਲਾਉਣ ਨੂੰ ਲੈ ਕੇ ਕੀ ਮਸਲਾ ਹੈ ਉਹ ਸਾਰਾ?
ਮਸਲਾ ਸਰ ਇਹ ਹੈਗਾ ਵੀ ਜੇ 4, 5, 6 ਜਨਵਰੀ ਦਾ ਇੱਥੇ ਸਕੂਲ ਦੇ ਲਾਗੇ ਹੀ ਘਰ ਆ, ਉਹਨਾਂ ਦੇ ਵਿਆਹ ਸੀਗਾ ਤੇ ਉੱਥੇ ਇਹਨਾਂ ਵੱਲੋਂ ਹਾਜ਼ਰੀ ਲਵਾ ਕੇ ਸਵੇਰੇ ਸਾਰੀ ਦਿਹਾੜੀ ਉਹਨਾਂ ਦੇ ਕੰਮ ਕੀਤਾ ਜਾਂਦਾ ਸੀਗਾ। ਤੇ ਜਦੋਂ ਇਹ ਮਸਲਾ ਸਾਡੇ ਧਿਆਨ ਦੇ ਵਿੱਚ ਆਇਆ ਤਾਂ ਅਸੀਂ ਨੇ ਇਗਨੋਰ ਕਰਤਾ, ਕੋਈ ਸਾਡੇ ਧਿਆਨ ਨਹੀਂ ਦਿੱਤਾ ਹੈਗਾ। ਤੇ ਅੱਜ ਜਦੋਂ ਪੱਤਰਕਾਰਾਂ ਦੀ ਟੀਮ ਨੇ ਜਾ ਕੇ ਟੋਭੇ ਤੇ ਛਾਪਾ ਮਾਰਿਆ ਤਾਂ ਉੱਥੇ ਪਾਇਆ ਗਿਆ ਕਿ ਅੱਜ ਵੀ ਉਹ ਗੈਰ ਹਾਜ਼ਰ ਸੀ। ਅੱਜ ਕਿਸੇ ਦੇ ਘਰੇ ਮਰਗ ਹੋਈ ਸੀ ਪਿੰਡ ਦੇ ਵਿੱਚ, ਉਧਰੋਂ ਕੰਮ ਕਰ ਰਹੀ ਸੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਸਾਰੇ ਮਸਲੇ ਨੂੰ ਲੈ ਕੇ? ਕਿਉਂਕਿ ਜਿਹੜੇ ਉੱਥੇ ਰੈਗੂਲਰ ਕੰਮ ਕਰਦੇ ਨੇ, ਕਿਤੇ ਨਾ ਕਿਤੇ ਉਹਨਾਂ ਦੀ ਸ਼ਾਖ ਨੂੰ ਵੀ ਵੱਟਾ ਲੱਗਦਾ ਹੈ ਵੀ ਜਿਹੜੇ ਸਹੀ ਕੰਮ ਕਰਦੇ ਨੇ, ਵੀ ਜਿਹੜਾ ਇਸ ਤਰ੍ਹਾਂ ਮੋਹਤਬਰ ਸੱਜਣ ਹੈ ਜਿਹੜਾ ਜਿਹਦੇ ਹੱਥ ਕਮਾਂਡ ਹੁੰਦੀ ਹੈ ਸਾਰਾ ਪਿੰਡ ਦਾ ਕੰਮਕਾਜ ਚਲਾਉਣ ਦੀ, ਜਦੋਂ ਉਹੀ ਇਹੋ ਜਿਹੀਆਂ ਬੇਨਿਯਮੀਆਂ ਕਰਦੇ ਨੇ ਤਾਂ ਤੁਸੀਂ ਸਰਕਾਰ ਕੋਲੋਂ ਕੀ ਮੰਗ ਕਰਦੇ ਹੋ?
ਦੇਖੋ ਸਰ, ਪਹਿਲੀ ਬੇਨਤੀ ਸਾਡੀ ਸਰਕਾਰ ਨੂੰ ਇਹੀ ਹੈ ਵੀ ਇਹਦੀ ਵਿਜੀਲੈਂਸ ਜਾਂਚ ਹੋਣੀ ਚਾਹੀਦੀ ਹੈ। ਜੋ ਵੀ ਇਹਦੇ ਵਿੱਚ ਦੋਸ਼ੀ ਨੇ, ਕੋਈ ਵੀ ਬੰਦਾ ਗਾ, ਚਾਹੇ ਉਹ ਮਨਰੇਗਾ ਕਰਮਚਾਰੀ ਹੈ, ਚਾਹੇ ਉਹ VDP ਹੈ, ਜਿਨ੍ਹਾਂ ਵੱਲੋਂ ਵੀ ਇਹ ਚੀਜ਼ ਕੀਤੀ ਜਾ ਰਹੀ ਹੈ, ਉਹਨਾਂ 'ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਵੇ। ਅਤੇ ਮੈਂ ਚਾਹੁੰਦਾ ਜਿਹੜਾ ਹੁਣ ਤੱਕ ਕੰਮ ਹੋਇਆ, ਜਿੰਨਾ ਵੀ ਮਨਰੇਗਾ ਦਾ ਕੰਮ ਹੋਇਆ, ਉਹਦੀ ਜਾਂਚ ਹੋਵੇ, ਕਿਉਂਕਿ ਜੋ ਕੰਮ ਹੋਇਆ ਪਹਿਲਾਂ ਅੱਧੇ ਬੰਦਿਆਂ ਦੇ ਉਹਦੇ ਵਿੱਚੋਂ ਉਹਨਾਂ ਦੇ ਮਾਸਟਰਾਂ ਦੇ ਪੈਸੇ ਵੀ ਨਹੀਂ ਮਿਲੇ ਹੈਗੇ। ਉਹਨਾਂ ਬੰਦਿਆਂ ਨੂੰ, ਹੋਰ ਬੰਦਿਆਂ ਨੂੰ ਕਿਸੇ ਨੂੰ ਕੰਮ ਨਹੀਂ ਮਿਲ ਰਿਹਾ। ਜਿਹੜੇ ਬੰਦੇ ਘਰੋਂ ਕੰਮ ਦੇ ਲੋੜਵੰਦ ਨੇ, ਉਹਨਾਂ ਨੂੰ ਕਿਸੇ ਨੂੰ ਕੰਮ ਨਹੀਂ ਦਿੱਤਾ ਜਾ ਰਿਹਾ। ਇਹ ਦੋ ਦੋ ਪਾਸੇ, ਇਸ ਦੀ ਮਾਤਾ ਗਈ ਜੋ ਸਰਪੰਚ ਸਿਖਾ ਦੀ, ਉਹਨਾਂ ਦੀ ਸੱਸ ਆ ਗਈ, ਇਹ ਦੋ ਦੋ ਪਾਸੇ ਦਿਹਾੜੀਆਂ ਲੈ ਰਹੀ ਹੈ। ਇੱਕ ਪਾਸੇ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ, ਦੂਸਰੇ ਪਾਸੇ ਇਹ ਸਰਕਾਰੀ ਕੰਮ ਦੇ ਵਿੱਚ ਮਨਰੇਗਾ ਦੇ ਵੱਲੋਂ ਪੈਸੇ ਆਪਣੀ ਦਿਹਾੜੀ ਪਾ ਰਹੀ ਹੈ।
ਇੱਕ ਹੋਰ ਵੀ ਤੁਹਾਡੇ ਵੱਲੋਂ ਕਿਹਾ ਗਿਆ ਸੀਗਾ ਵੀ ਨਾਲੇ ਸਰਪੰਚ ਕੋਲ ਕੋਰਮ ਪੂਰਾ ਨਹੀਂ ਹੈਗਾ, ਤੇ ਕੋਰਮ ਪੂਰਾ ਨਾ ਹੋਣ ਦੇ ਬਾਵਜੂਦ ਇਹ ਮਸਟਰੋਲ ਫਿਰ ਕਿਸ ਤਰ੍ਹਾਂ ਨਿਕਲ ਰਿਹਾ ਹੈ?
ਸਰ, ਅਸੀਂ BDPO ਸਾਹਿਬ ਕੋਲ ਬੇਨਤੀ ਕੀਤੀ ਸੀ ਵੀ ਅਸੀਂ ਪੰਜ ਪੰਚ ਇਕੱਠੇ ਆਂਗੇ, ਜਿਨ੍ਹਾਂ ਦੇ ਵਿੱਚੋਂ ਤੁਸੀਂ ਸਾਡੇ ਪੰਜ ਪੰਚ ਤੁਸੀਂ ਦੇਖ ਵੀ ਸਕਦੇ ਹੋਗੇ, ਅਤੇ ਉਹ ਪੰਜ ਪੰਚ ਸਾਡੇ ਨਾਲ ਨੇਗੇ। ਅਸੀਂ ਜਦੋਂ ਬੇਨਤੀ ਕੀਤੀ ਉਹਨਾਂ ਨੂੰ ਜਾ ਕੇ, ਤਾਂ ਉਹਨਾਂ ਦਾ ਇਹ ਕਹਿਣਾ ਸੀ APO ਸਾਹਿਬ ਦਾ ਕਿ ਉਹ ਸਰਪੰਚ ਹੈ, ਉਹ ਕੰਮ ਕਢਵਾ ਸਕਦਾ, ਮਾਸਟਰ ਕਢਵਾ ਸਕਦਾ, ਕੰਮ ਕਰਵਾ ਸਕਦਾ। ਪਰ ਸਾਨੂੰ ਕੋਈ ਅੱਜ ਤੱਕ ਜਦੋਂ ਵੀ ਅਸੀਂ BDPO ਜਾ ਕੇ ਕੋਈ ਦਰਖਾਸਤ ਦਿੱਤੀ ਹੈਗੀ, ਸਾਡੀ ਕੋਈ ਅਪੀਲ ਦਲੀਲ ਅੱਜ ਤੱਕ ਸੁਣੀ ਨਹੀਂ ਗਈ।
ਕੀ ਨਾਮ ਹੈ ਭਾਈ ਤੁਹਾਡਾ?
ਜਸਪ੍ਰੀਤ ਕੌਰ ਹੈ ਜੀ।
ਕੀ ਕੰਮ ਕਰਦੇ ਹੋ ਤੁਸੀਂ?
ਮੈਂ ਮੇਟ ਆ ਜੀ, ਹਾਜ਼ਰੀ ਲਾਉਂਦੀ ਹਾਂ ਜੀ ਮਨਰੇਗਾ ਦੀ।
ਇੱਕ ਨਾ ਭਾਈ ਜਸਪਾਲ ਕੌਰ ਦਾ ਮਸਲਾ ਆਇਆ, ਜਿਹੜੇ ਸਰਪੰਚ ਸ਼ਿਖਾ ਹੈ ਉਹਨਾਂ ਦੀ ਸੱਸ ਹੈ।
ਹਾਂਜੀ।
ਤੇ ਜਗਜੀਵਨ ਸਿੰਘ ਨੇ ਜਿਹੜੇ ਸਰਪੰਚ ਉਹਨਾਂ ਦੀ ਮਾਤਾ ਹੈ, ਉਹਦੇ ਵੱਲੋਂ ਮਤਲਬ ਹਾਜ਼ਰੀ ਤੁਹਾਡੇ ਕੋਲ ਲਗਾ ਕੇ ਤੇ ਕੰਮ ਕਿਤੇ ਹੋਰ ਕਰਨ ਦਾ ਮਸਲਾ ਆਇਆ ਹੈ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਰ, ਇੱਥੋਂ ਤਾਂ 8 ਵਜੇ ਹਾਜ਼ਰੀ ਮੈਂ ਲਾਉਂਦੀ ਹਾਂ, ਇੱਥੋਂ ਲਗਾ ਕੇ ਚੱਲ ਜਾਂਦੇ, ਬਾਅਦ ਚੋਂ ਮੈਂ ਘਰ ਆ ਜਾਂਦੀ ਹਾਂ ਹਾਜ਼ਰੀ ਲਗਾ ਕੇ। ਉਦੋਂ ਬਾਅਦ ਚੋਂ ਮੈਨੂੰ ਨਹੀਂ ਪਤਾ ਵੀ ਉਹ ਕਿੱਥੇ ਜਾਂਦੇ ਨੇ ਕਿੱਥੇ ਨਹੀਂ, ਦੱਸ ਕੇ ਨਹੀਂ ਜਾਂਦੇ ਮੈਨੂੰ। ਕੱਲ੍ਹ ਮੈਂ ਮਨਾ ਕੀਤਾ, ਪਰਸੋਂ ਵੀ ਕੀਤਾ, ਮਤਲਬ ਉਹਨਾਂ ਨੇ ਮੇਰੇ ਕਹਿਣੇ ਤੇ ਨਹੀਂ ਚੱਲੇ ਹੈਗੇ, ਉਹ ਬਾਅਦ ਚੋਂ ਚੱਲ ਗਏ।
ਇੱਕ ਤਾਂ ਚਲੋ ਇੱਕ ਮਸਲਾ, ਇਹਦੇ ਨਾਲ ਇੱਕ ਮਸਲਾ ਹੋਰ ਵੀ ਹੈ ਵੀ ਕਈ ਕੁਝ ਐਸੇ ਪਰਸਨ ਨੇ ਜਿਹੜੇ ਕਹਿੰਦੇ ਵੀ ਸਾਡਾ ਨਾਮ ਮਾਸਟਰੋਲ 'ਚ ਨਹੀਂ ਪਾਇਆ ਜਾਂਦਾ, ਵੀ ਉਹ ਕਿਉਂ ਨਹੀਂ ਸੀ ਪਾਇਆ ਜਾਂਦਾ ਉਹਨਾਂ ਦਾ? ਉਹ ਕਿਉਂ?
ਸਰ, ਸਰਪੰਚ ਸਾਹਿਬ ਨੇ ਮੈਨੂੰ ਕਿਹਾ ਸੀਗਾ, ਦੀਦੀ ਨੇ ਵੀ ਕਿਹਾ ਵਾ ਇਹੀ ਗੱਲ ਵੀ ਮਤਲਬ ਜਿਹੜੇ ਉਹ ਨਾਂ ਨੇ ਉਹ ਆਉਣ ਨਹੀਂ ਦੇਣੇ ਹੈਗੇ, ਮੈਂ ਵੀ ਮਤਲਬ ਮੋਹਰ ਨਹੀਂ ਲਾਣੀ ਹੈਗੀ।
ਵੀ ਜਿਹੜੇ ਕੁਝ ਨਾਮ ਨੇ ਉਹ ਕਹਿੰਦੇ ਵੀ ਸਾਡੀ ਸਹਿਮਤੀ ਤੋਂ ਬਿਨਾਂ ਨਹੀਂ ਤੁਸੀਂ ਪਾਉਣੇ ਹੈਗੇ।
ਹਾਂਜੀ, ਵੀ ਮਤਲਬ ਉਹ ਨਾ ਆਉਣਗੇ ਤਾਂ ਅਸੀਂ ਮੋਹਰ ਨਹੀਂ ਲਾਣੀ ਹੈਗੀ।
ਕੀ ਨਾਮ ਹੈ ਸਰਦਾਰ ਸਾਹਿਬ ਤੁਹਾਡਾ?
ਜਸਮੇਲ ਸਿੰਘ ਜੀ।
ਇੱਕ ਜਸਮੇਲ ਸਿੰਘ ਜੀ, ਆਪਣੇ ਸਰਪੰਚ ਨੇ ਇੱਥੋਂ ਸ਼ਿਖਾ ਹੈ ਤੇ ਉਹਨਾਂ ਦਾ ਪਤੀ ਦਾ ਨਾਮ ਜਗਜੀਵਨ ਸਿੰਘ ਹੈ, ਤੇ ਉਹਨਾਂ ਦੀ ਮਾਤਾ ਜਸਪਾਲ ਕੌਰ ਦੇ ਬਾਰੇ ਪਤਾ ਲੱਗਿਆ ਸੀਗਾ ਵੀ ਉਹ ਦਿਹਾੜੀ ਤਾਂ ਜਿਹੜੀ ਹੈਗੀ ਆ ਨਰੇਗਾ 'ਚ ਪਾਉਂਦੇ ਨੇ ਤੇ ਕੰਮ ਜ਼ਿਆਦਾਤਰ ਜਾ ਕੇ ਪਿੰਡ 'ਚ, ਜਿਵੇਂ ਤੁਹਾਡੇ ਇੱਕ ਵਿਆਹ ਸੀਗਾ।
ਹਾਂ, ਵਿਆਹ ਸੀ ਭਤੀਜੇ ਦਾ ਜੀ।
ਕਿਹੜੀ ਕਿਹੜੀ ਤਰੀਕ ਦਾ ਵਿਆਹ ਸੀ?
ਉਹ 4, 5, 6 ਦਾ ਜੀ।
ਉਹ 4, 5, 6 ਤਰੀਕ ਦੇ ਵਿਆਹ ਦੌਰਾਨ ਉਹਨੇ ਤੁਹਾਡੇ ਕੰਮ ਕਰਿਆ?
ਉੱਥੇ ਕੀਤਾ ਜੀ।
ਠੀਕ ਹੈ, ਉਹ ਮਤਲਬ ਕਿੰਨਾ ਕੁ ਚਿਰ ਕੰਮ ਕਰਿਆ ਜਾਣੀ ਵੀ?
ਸਾਰਾ ਦਿਨ ਕੀਤਾ ਜੀ।
ਠੀਕ ਹੈ ਜੀ।